Gracias. ਗੱਲ ਬਾਤ ਹੋਈਏ ਗੱਲ ਬਾਤ ਹੋਈ ਨਾਲੇ ਪਹਿਲੀ ਦਾ ਮਸਲਾ ਸੀ ਸਾਢੇ 4 ਕਿਲੇ ਸਾਡੀ ਤੱਕੇ ਨਾਲ ਬਾਹਰੇ ਸੀ ਠੀਕ ਹੈ ਅੱਜ ਅਸੀਂ ਸਿਰਾ ਚੱਕਿਆ ਹੀ ਸਾਡੇ ਨਾਮ ਤੇ ਕਾਗਜ਼ ਫੁੱਲੇ ਸਾਰੇ ਕੁਝ ਤੇ ਸਾਨੂੰ ਕੋਰਟ ਨੇ ਆਰਡਰ ਦਿੱਤਾ ਵੀ ਤੁਸੀਂ ਵਾਹੋ ਪਹਿਲੀ ਆਪਣੀ ਤੇ ਇਹਨਾਂ ਆ ਕੇ ਸਾਡੀ ਭੂਆ ਨੂੰ ਤੇ ਮੇਰੀ ਨਾਲੇ ਦੋਵੇਂ ਭੂਆ ਨੂੰ ਸੱਟਾਂ ਮਾਰੀਆਂ ਗਈ ਇੱਕ ਭੂਏ ਡੈਥ ਹੋ ਗਈ ਠੀਕ ਹੈ ਕਈ ਨਾ ਵੜਤਾ ਹੀ ਢੋਣੇ ਸੀ ਦੱਸੋ ਕੀ ਕਰ ਸਕਨੇ ਕਟਕੜ 25 ਤੋਂ 30 ਜਣੇ ਜੀ ਹਾਂ 60 ਜਣੇ ਆਏ ਨੇ ਜਿੰਨਾਂ ਨੇ ਹਮਲਾ ਕੀਤਾ ਹਾਂ ਜਿੰਨਾਂ ਨੇ ਹਮਲਾ ਕੀਤਾ ਸਾਰੇ ਤਾਂ ਤੇ ਹਥਿਆਰ ਸੀਗੇ ਸਾਰੇ ਦੇ ਹੱਥਾਂ ਤੇ ਹਥਿਆਰ ਸੀ ਜੀ ਪਿਸਤੌਲ ਲੈ ਗਿਆ ਸਾਰੇ ਅਸਲਾ ਲੈ ਕੇ ਨਾਲ ਆਏ ਜੀ ਅੱਛਾ ਤੇ ਨਾਲ ਹਥਿਆਰ ਸੀ ਨਾਲ ਦੇ ਕਰਪਾਣਾ ਕਾਪੇ ਹੋਰ ਕਿੱਲੇ जख्मी ਹੋ ਗਏ ਨੇ जख्मी ਦੋ ਜਨੇ ਜੀ ਇੱਕ ਨੇ ਤੇ ਬਾਰੀ ਸੀਰੀਅਸ ਤੇ ਭੁਆ ਸੀ ਡੈਥ ਹੋ ਗਈ ਇੱਕ ਹਸਪਤਾਲ ਹਾਂਜੀ ਇੱਕ ਹਸਪਤਾਲ ਦੋ ਹਸਪਤਾਲ ਦੋ ਜਨੇ ਹੋ ਸਾਜ ਨੇ ਲੈੜੀ ਨੇ ਵੀ ਹਾਂਜੀ ਲੈੜੀ ਨੇ ਦੋਵੇਂ ਕਰ ਉਹਨਾਂ ਨੂੰ ਮਾਰ ਗਿਆ ਨਾ ਜੀ ਜਨਾਨੀ ਹੈ ਗਿਆ ਹੀ ਕਰੇ ਉਹਨਾਂ ਦੀ ਬਾਅਦ ਕਾਰਵਾਈ ਦੀ ਕਿਸ ਤਰ੍ਹਾਂ ਮੰਗ ਹੋਣੀ ਹੈ ਕਾਰਵਾਈ ਸਾਨੂੰ ਇਨਸਾਫ ਦਿੱਤਾ ਜਾਵੇ ਜਿੰਨੇ ਹੈ ਗਏ ਸਾਰੇ ਮੁੰਡੇ ਸਾਰੇ ਚੱਕੇ ਜਾਣੀ ਸਾਰੇ ਨੂੰ ਫਾਂਸੀ ਦਿੱਤੀ ਹੈ ਸਾਨੂੰ ਨਿਆਂ ਦਿਓ ਜੀ ਫਿਰ ਇਹਦੇ ਹੋ ਜੀ ਫੱਤੂ ਵਾਲੇ ਫੱਤੂ ਵਾਲੇ ਇੱਕ ਹੀ ਗੱਲ ਬਹੁਤ ਹੋਈ ਜਿਹੜਾ ਕਤਲ ਹੋਇਆ ਸਾਡੀ ਪਹਿਲੀ ਸੀਗੀ ਜੀ ਧੱਕੇ ਨਾਲ ਵਾਹੁੰਦੇ ਰਹੇ ਆ ਤੇ ਸਾਨੂੰ ਅਸੀਂ ਸਟੇ ਲੈ ਕੇ ਕੇਸ ਲੈ ਆ ਸਾਨੂੰ ਸਟੇ ਮਿਲ ਗਿਆ ਤੇ ਇਹ ਧੱਕੇ ਨਾਲ ਕੱਲ ਵੀ ਆਏ ਆ ਤੇ ਕੱਲ ਸਾਨੂੰ ਸਟੇ ਮਿਲਿਆ ਸਾਨੂੰ ਕਹਿੰਦੇ ਵੀ ਅਸੀਂ ਤੁਹਾਨੂੰ ਮਾਰ ਦੇਣਾ ਇਹ ਕੌਣ ਲੋਕ ਨੇ ਕਿਹੋਂ ਵੇ ਇਹ ਜ਼ਿਮੀਦਾਰ ਨੇ ਸਾਹਮਣੇ ਘਰ ਲੈ ਲਿਆ ਨੇ ਇਹ ਜ਼ਿਮੀਦਾਰ ਨੇ ਹਾਂਜੀ ਜ਼ਿਮੀਦਾਰ ਨੇ ਸਤਨਾਮ ਹੈ ਇਹ ਕਿੰਨੀ ਜਮੀਨ ਕਿੰਨੀ ਹੈ ਜਮੀਨ 4.5 ਕਿੱਲੇ ਹੈ ਜੀ ਸਾਡੀ ਤੁਹਾਡੇ ਕੋਲ ਕਬਜ਼ਾ ਹਾਂਜੀ ਕਬਜ਼ਾ ਸਾਡੇ ਕੋਲ ਹੈ ਸਾਡੇ ਘਰ ਬੈਠੇ ਆ ਜੀ ਫੇਰ ਕਬਜ਼ਾ ਕਰਨਾ ਚਾਹੁੰਦੇ ਹਾਂਜੀ ਕਬਜ਼ਾ ਕਰਨਾ ਚਾਹੁੰਦੇ ਸੀਗੇ ਜੀ ਤੇ ਧੱਕੇ ਨਾਲ ਦਿਨੇ ਆਏ ਨੇ ਸਤ ਤਰਫ ਸੀ ਜਣੇ ਮਾਰ ਕੇ ਚਲੇ ਗਏ ਕਿੱਲੇ ਜਿਹੜੇ ਡੈਥ ਹੋ ਗਈ ਇੱਕ ਜਣੇ ਦੀ ਹੋਈ ਜੀ ਕਿੱਧਰ ਨਾਲ ਮਾਰਿਆ ਕਈ ਨਾਲ ਮਾਰਿਆ ਜੀ ਕਿੱल्ल्या ਕਰਪਾਨਾ ਲੈ ਕੇ ਆਏ ਆ ਹੈਲੋ ਕਿੰਨੇ ਕਿ ਵਿਅਕਤੀ ਘੱਟ ਦੱਸੋ ਐਲੀਫ 3 4 ਤਿੰਨ ਜਣੇ ਹੈਗੇ ਆ ਜੀ ਸਮਾਂ ਕੀ ਸੀ ਜਦੋਂ ਇਹ ਲੜਾਈ 8:09 ਦਾ ਟਾਈਮ ਸੀਗਾ ਜੀ ਸਾਡੇ ਨੌ ਦਾ ਟਾਈਮ ਹੋਰ ਕਿਤੇ ਕਿਤੇ ਡੈਥ ਹੋ ਗਈ ਤੇ ਕਿੱਲੇ ਮਾਤਾ ਜੀ ਕਸ਼ਮੀਰ ਉਹਦੀ ਡੈਥ ਹੋ ਗਈ ਹੈ ਜੀ ਮੇਰੀ ਮਾਤਾ ਜੀ ਉਹਨਾਂ ਦੀ ਉਮਰ ਕਿੰਨੀ 49 ਸਾਲ ਹੈ ਗਈ ਹੈ ਉਹਨਾਂ ਦੀ ਡੈਥ ਹੋ ਗਈ ਹੈ ਹਾਂ ਜੀ ਡੈਥ ਹੋ ਗਈ ਉਹਨਾਂ ਦੀ ਅੱਛਾ ਹੋ ਕਿੰਨੇ ਜ਼ਖਮੀ ਕਿੰਨੇ ਹੋਏ ਨੇ ਜ਼ਖਮੀ ਦੋ ਜਣੇ ਇੱਕ ਮੇਰੀ ਮਾਸੀ ਹੈ ਇੱਕ ਮੇਰੀ ਸਿਸਟਰ ਹੈ ਉਹਨਾਂ ਦੀ ਭੱਜੀਆਂ ਨੇ ਉਹਨਾਂ ਨੂੰ ਮਾਰੀ ਆ ਜੀ ਤੇ ਮੇਰੀ ਮਾਸੀ ਦੇ ਸਿਰ ਦੇ ਵਿੱਚ ਕਈ ਮਾਰੀ ਆ ਜੀ ਅੱਛਾ ਜਵੀਨ ਪਿੱਛੇ ਕਤਲ ਕਰਦੇ ਹਾਂ ਜਵੀਨ ਪਿੱਛੇ ਕਤਲ ਕਰ ਹੁਣ ਕਾਰਵਾਈ ਦੀ ਕੀ ਮੰਗ ਤੋ ਕਾਰਵਾਈ ਅਸੀਂ ਤਾਂ ਕਹਿੰਦੇ ਵੀ ਜੇ ਤਾਂ ਸਜ਼ਾ ਹੋਣੀ ਹੈ ਫਾਂਸੀ ਹੈ ਨਾ ਉਹ ਦਿਨੀ ਚਾਹੀਦੀ ਜਿਵੇਂ ਸਾਡੇ ਮਰੇਵੇਂ ਇਹਨਾਂ ਦੇ ਮਰਨ ਜੀ ਕੀ ਕਰੀਏ ਜੀ ਇੱਥੇ ਜਿਹੜਾ ਪੁੱਛ ਜਾਣੇ ਜਿਹਨਾਂ ਦੇ ਵਿੱਚ ਕੁਝ ਜਿਹੜੇ ਜੋ ਸਾਰ 17 ਤੇ ਕੁਝ ਜਾਣੇ ਜਿਹੜੇ ਰਲ ਕੇ ਇਹਨਾਂ ਨਾਲ ਹੀ ਘਰ ਹੈ ਇਸ ਜਮੀਨ ਦੇ ਪਿੱਛੇ ਇਹਨਾਂ ਦਾ ਜੋ ਵੀ ਮਸਲਾ ਸੀਗਾ ਉਹ ਕਹਿੰਦੇ ਸੀਗੇ ਵੀ ਇਹ ਅਸੀਂ ਸਾਡੀ ਜ਼ਮੀਨ ਹੈ ਇਹ ਪਰ ਜਿਹੜੇ ਇੱਥੇ ਕਾਬਜ ਬੈਠੇ ਸੀਗੇ ਬੰਦੇ ਇਹਨਾਂ ਤੇ ਆ ਕੇ ਉਹਨਾਂ ਨੇ ਅਚਾਨਕ ਹਮਲਾ ਕੀਤਾ ਤੇ ਇਹਨਾਂ ਦੀਆਂ ਲੇਡੀਜ਼ ਇੱਥੇ ਸੀਗੀਆਂ ਬੰਦੇ ਇਹਨਾਂ ਦੇ ਕੰਮ ਕਰਤੇ ਗਏ ਹੋਏ ਸੀਗੇ ਤੇ ਲੇਡੀਜ਼ ਦੇ ਵਿੱਚੋਂ ਦੋ ਜਾਣਿਆਂ ਦੇ ਇਹਨਾਂ ਨੇ ਤਿੰਨਾਂ ਦੇ ਸੱਟਾਂ ਮਰੀਆਂ ਜਿਹਦੇ ਵਿੱਚ ਕਸ਼ਮੀਰ ਉਹ ਬਾਈਕ ਉਹ ਕਾਲਾ ਸਿੰਘ ਉਹਨਾਂ ਦੀ ਡੈਥ ਹੋ ਗਈ ਹੈ ਤੇ ਜਿਹੜਾ ਦੂਸਰੇ ਦੋ ਨਿੱਕੋ ਵਾਈਫ ਆਫ ਮੱਗਰ ਤੇ ਸੁਖਵਿੰਦਰ ਸੁਖੀ ਡਾਕਟਰ ਆਫ ਰਾਜਕੁਮਾਰ ਇਹ ਦਾਖਲ ਹੈ ਹਸਪੀਟਲ ਤੇ ਉਹਨਾਂ ਦੇ ਵਿੱਚੋਂ ਕੁਝ ਬੰਦੇ ਅਸੀਂ ਰਾਉਂਡ ਅਪ ਕਰ ਲਏ ਆ ਤੇ ਬਾਕੀ ਜਣੇ ਤੇ ਸਾਡੀ ਟੀਮਸ ਬਣੀਆਂ ਹੋਈਆਂ ਉਹਨਾਂ ਨੂੰ ਅਸੀਂ ਜਲਦ ਜਲਦ ਰਿਸਰਵ ਕਰ ਲਾਗੇ